ਅਮਿਤਿਸ਼ੇ 125 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਨਿਚਲੀ ਬੜਾਈ ਤੋਂ ਅਖਤਿਆਰ ਸਿੰਘ ਨੇ ਆ ਕੇ ਦੱਸਿਆ ਕਿ ਮੇਰਾ ਬੇਟਾ ਬਲਜੀਤ ਸਿੰਘ ਜੋ ਉਹਦੀ ਉਮਰ 22 ਸਾਲ ਹੈ ਕਰੋਨਾ ਅਗਰ ਕੀਤਨ ਲਈ ਗਿਆ ਪਰ ਵਾਪਸ ਨਹੀਂ ਆਇਆ ਉਸੇ ਦੌਰਾਨ ਉਹਨਾਂ ਦਾ ਰੀਡੀ ਐਂਟਰੀ ਜਾਰੀ ਕਰਕੇ ਸਾਰਸ਼ੁਰੂਗਾ ਜਾਰੀ ਕੀਤਾ ਗਿਆ ਤੇ ਜਿਹੜਾ ਉਹਦਾ ਮੋਬਾਈਲ ਨੰਬਰ ਸੀ ਉਹਨੂੰ ਟੈਕਨੀਕਲ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਗਿਆ ਜਿਹੜੇ ਉਹਦੇ ਲਾਸਟ ਨੰਬਰ ਹੈਗੇ ਸੀ ਕਿ ਜਿੱਥੇ ਉਹਦੀ ਲਾਸਟ ਲੋਕੇਸ਼ਨ ਆਈ ਹੈ ਉਹ ਸਾਰਾ ਚੈੱਕ ਕਰਨ ਤੇ ਜਿਹੜੇ ਉਧਰ ਦੇ ਬੰਦਿਆਂ ਦੇ ਕੋਈ ਨੰਬਰ ਸਾਨੂੰ ਮਿਲੇ ਉਹਨਾਂ ਕੋਲੋਂ ਜਦੋਂ ਅਸੀਂ ਵੈਰੀਫਾਈ ਕਰਤਾ ਵੈਰੀਫਾਈ ਕਰਨ ਤੋਂ ਬਾਅਦ ਅਸੀਂ ਕੱਲ ਇੱਕ ਮਕਦਮਾ ਨੰਬਰ 2 ਜਿਹੜਾ ਦਰਜ ਕੀਤਾ ਹੈ ਥਾਣਾ ਸ਼ਾਹਪੁਰ ਕੰਡੀ ਦੇ ਵਿੱਚ ਅੰਡਰ ਸੈਕਸ਼ਨ ਜਿਹੜਾ 364 ਦੇ ਵਿੱਚ ਦਰਜ ਕੀਤਾ ਸੀਗਾ 43 ਆਈਪੀਸੀ ਦੇ ਬਟ ਜਦੋਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਹਨੂੰ ਨਾਲ ਲੈ ਕੇ ਉੱਥੋਂ ਤੇ ਜਿਹੜਾ ਵਾ ਤਿੰਨ ਬੰਦਿਆਂ ਨੇ ਉਹਦਾ ਕਤਲ ਕਰ ਦਿੱਤਾ ਤਬਤੀਸ਼ ਦੌਰਾਨ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੇ ਆਪਸ ਵਿੱਚ ਦੋਸਤ ਸੀਗੇ ਤੇ ਇਹਨੂੰ ਨਾਲ ਲੈ ਕੇ ਆਏ ਤੇ ਆ ਕੇ ਇਨਾਂ ਇਕੱਠਿਆਂ ਬੱਲੋਂ ਸ਼ਰਾਬ ਪੀਤੀ ਐ ਕਿਤੇ ਸਿਵਾ ਸਟੋਨ ਕਰੈਸ਼ਰ ਐ ਜਿਹੜਾ ਬੇਆਬਾਦ ਪਿਆ ਉੱਥੇ ਸ਼ਰਾਬ ਪੀ ਕੇ ਇਹਨੂੰ ਇਹਦੇ ਹੱਥ ਪੈਰ ਬੰਨ੍ਹ ਕੇ ਇਹਨੂੰ ਕੁਰਸੀ ਦੇ ਵਿੱਚ ਬੰਨ੍ਹ ਕੇ ਤੇ ਇਹਦੇ ਰੱਸੀ ਦੇ ਨਾਲ ਜਿਹੜਾ ਇਹਦਾ ਗळा ਘੁੱਟ ਦਿੱਤਾ ਗळा ਘੁੱਟਣ ਤੋਂ ਬਾਅਦ ਇਨਾਂ ਤਿੰਨਾਂ ਜਾਣਿਆਂ ਨੇ ਜਿਹੜਾ ਵਾ ਉਹਨੂੰ ਦਰਿਆ ਰਾਵੀ ਦੇ ਥੱਲੇ ਜਿਹੜਾ ਝਾੜੀਆਂ ਵਿੱਚ ਸੁੱਟ ਦਿੱਤਾ ਜਿਹੜਾ ਅੱਜ ਇਹਨਾਂ ਨੂੰ ਉੱਥੇ ਮੌਕੇ ਤੇ ਲੈ ਜਾ ਕੇ ਇਹਦੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਜਿਹੜੀ ਇਹ ਲਾਸ਼ ਰਿਕਵਰ ਕੀਤੀ ਹੈ ਤੇ ਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਇਹਨਾਂ ਦੇ ਨਾਂ ਨੇ ਓਮ ਓਮਰਾਜ ਇੱਕ ਦਾ ਨਾਂ ਦੂਜੇ ਦਾ ਦਲਵੀਰ ਕੁਮਾਰ ਹੈ ਤੇ ਜਨਾਂ ਦੇ ਸਨ ਸਿੰਘ ਹੈ ਕਿਨੇ ਜਿਹੜੇ ਸ਼ਹਿਰ ਸੰਨੀ ਥਾਣਾ ਸਦਨਪੁਰ ਦੇ ਰਹਿਣ ਵਾਲੇ ਕਾਰਨ ਕੀ ਹੈ ਕਾਰਨ ਇਹਨਾਂ ਦਾ ਐਕਚੁਅਲੀ ਜਿਹੜਾ ਮੇਨ ਦੋਸ਼ੀ ਓਮਰਾਜ ਹੈਗਾ ਉਹਦੇ ਕਿਸੇ ਲੇਡੀ ਨਾਲ ਰਿਲੇਸ਼ਨ ਸੀਗੇ ਤੇ ਬਲਜੀਤ ਉਹਦਾ ਦੋਸਤ ਸੀਗਾ ਓਮਰਾਜ ਦਾ ਮਰਨ ਵਾਲਾ ਮੁੰਡਾ ਉਹਨੂੰ ਇਹ ਸੱਕ ਸੀਗੇ ਜਿਹੜੀ ਲੇਡੀ ਹੈ ਉਹ ਮੇਰੇ ਨਾਲ ਦੋ ਤਿੰਨ ਮਹੀਨੇ ਤੋਂ ਗੱਲ ਨਹੀਂ ਕਰ ਰਹੀ ਤੇ ਹੋ ਸਕਦਾ ਵੀ ਇਹ ਬਲਜੀਤ ਉਹਦੇ ਨਾਲ ਰਿਲੇਸ਼ਨ ਤੇ ਆ ਗਿਆ ਇਸੇ ਰੰਜਿਸ਼ ਦੇ ਵਜ੍ਹਾ ਕਰਕੇ ਉਹਨੂੰ ਜਿਹੜਾ ਨੇ ਕਤਲ ਕੀਤਾ ਕੁਤਾ ਬੁੜਾ ਰਿਆ ਸੁਣਾ ਰਿਹਾ ਗਲੰਦਾ ਨਹੀਂ ਥਾਲੇ ਟਕਰਾ ਮੇਰਾ ਬੱਚਾ ਮਾਰ ਰਿਹਾ ਹਮੇ ਕੀ ਬਣਾ ਤਾ ਨਹੀਂ ਮਾਂ ਮੇਰੀ ਗੱਲ ਹਮੇ ਆਪਣੇ ਘਰ ਚਲਦੀ ਚਾਹਲੀ ਦੇਖੀ ਆ ਉਹ ਤਾਂ ਜਾ ਕੇ ਇਹ ਤਾਂ ਬਰਾਮੀ ਹਮੇ ਕਿ ਮਿੜਿਆ ਨਹੀਂ ਹਮੇ ਬੁੜਾ ਰਿਆ ਇਦਰੇ ਟੁਰਾ ਦੇ ਤੋਂ ਮੈਂ ਨਹੀਂ ਜਾਣੇ ਦੋ ਮੇਰਾ ਬੱਚਾ ਮਰ ਗਿਆ ਨਹੀਂ ਮੇਰਾ ਮੇਕੀ ਨਹੀਂ ਲਾਉਂਦੀ ਕਿ ਮੈਂ ਮਤੀਸ਼ੇ 125 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਨਿਚਲੀ ਬੜਾਈ ਤੋਂ ਅਖਤਿਆਰ ਸਿੰਘ ਨੇ ਆ ਕੇ ਦੱਸਿਆ ਕਿ ਮੇਰਾ ਬੇਟਾ ਬਲਜੀਤ ਸਿੰਘ ਜੋ ਉਹਦੀ ਉਮਰ 21-22 ਸਾਲ ਹੈ ਕਰੋਨਾ ਅਗਰ ਕੀਤਨ ਲਈ ਗਿਆ ਪਰ ਵਾਪਸ ਨਹੀਂ ਆਇਆ ਉਸੇ ਦੌਰਾਨ ਉਹਨਾਂ ਦਾ ਰੀਡੀ ਐਂਟਰੀ ਜਾਰੀ ਕਰਕੇ ਸਹਾਇ ਸ਼ਰੋਗਾ ਜਾਰੀ ਕੀਤਾ ਗਿਆ ਤੇ ਜਿਹੜਾ ਉਹਦਾ ਮੋਬਾਈਲ ਨੰਬਰ ਸੀ ਉਹਨੂੰ ਟੈਕਨੀਕਲ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਗਿਆ ਜਿਹੜੇ ਉਹਦੇ ਲਾਸਟ ਨੰਬਰ ਹੈਗੇ ਸੀ ਕਿ ਜਿੱਥੇ ਉਹਦੀ ਲਾਸਟ ਲੋਕੇਸ਼ਨ ਆਈ ਹੈ ਉਹ ਸਾਰਾ ਚੈੱਕ ਕਰਨ ਤੇ ਜਿਹੜੇ ਉਧਰ ਦੇ ਬੰਦਿਆਂ ਦੇ ਕੋਈ ਨੰਬਰ ਸਾਨੂੰ ਮਿਲੇ ਉਹਨਾਂ ਕੋਲੋਂ ਜਦੋਂ ਅਸੀਂ ਵੈਰੀਫਾਈ ਕੀਤਾ ਵੈਰੀਫਾਈ ਕਰਨ ਤੋਂ ਬਾਅਦ ਅਸੀਂ ਕੱਲ ਇੱਕ ਮਕਦਮਾ ਨੰਬਰ 2 ਜਿਹੜਾ ਦਰਜ ਕੀਤਾ ਹੈ ਥਾਣਾ ਸ਼ਾਹਪੁਰ ਕੰਡੀ ਦੇ ਵਿੱਚ ਅੰਡਰ ਸੈਕਸ਼ਨ ਜਿਹੜਾ 364 ਦੇ ਵਿੱਚ ਦਰਜ ਕੀਤਾ ਸੀਗਾ 43 ਆਈਪੀਸੀ ਦੇ ਬਟ ਜਦੋਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਹਨੂੰ ਨਾਲ ਲੈ ਕੇ ਉੱਥੋਂ ਤੇ ਜਿਹੜਾ ਵਾ ਤਿੰਨ ਬੰਦਿਆਂ ਨੇ ਉਹਦਾ ਕਤਲ ਕਰ ਦਿੱਤਾ ਤਬਤੀਸ਼ ਦੌਰਾਨ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੇ ਆਪਸ ਵਿੱਚ ਦੋਸਤ ਸੀਗੇ ਤੇ ਇਹਨੂੰ ਨਾਲ ਲੈ ਕੇ ਆਏ ਤੇ ਆ ਕੇ ਇਕੱਠਿਆਂ ਬੱਲੋਂ ਸ਼ਰਾਬ ਪੀਤੀ ਐ ਇੱਥੇ ਸਿਵਾ ਸਟੋਨ ਪ੍ਰੈਸ਼ਰ ਐ ਜਿਹੜਾ ਬੇਆਬਾਦ ਪਿਆ ਉੱਥੇ ਸ਼ਰਾਬ ਪੀ ਕੇ ਇਹਨੂੰ ਇਹਦੇ ਹੱਥ ਪੈਰ ਬੰਨ ਕੇ ਇਹਨੂੰ ਕੁਰਸੀ ਦੇ ਵਿੱਚ ਬੰਨ ਕੇ ਤੇ ਇਹਦੇ ਰੱਸੀ ਦੇ ਨਾਲ ਜਿਹੜਾ ਇਹਦਾ ਗळा ਘੁੱਟ ਦਿੱਤਾ ਗळा ਘੁੱਟਣ ਤੋਂ ਬਾਅਦ ਇਹਨਾਂ ਤਿੰਨਾਂ ਜਾਣਿਆਂ ਨੇ ਜਿਹੜਾ ਵਾ ਉਹਨੂੰ ਦਰਿਆ ਰਾਵੀ ਦੇ ਥੱਲੇ ਜਿਹੜਾ ਝਾੜੀਆਂ ਵਿੱਚ ਸੁੱਟ ਦਿੱਤਾ ਜਿਹੜਾ ਅੱਜ ਇਹਨਾਂ ਨੂੰ ਉੱਥੇ ਮੌਕੇ ਤੇ ਲੈ ਜਾ ਕੇ ਇਹਦੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਜਿਹੜੀ ਇਹ ਲਾਸ਼ ਰਿਕਵਰ ਕੀਤੀ ਹੈ ਇਹ ਕਿਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਇਹਨਾਂ ਦੇ ਨਾਮ ਨੇ ਓਮ ਓਮਰਾਜ ਇੱਕ ਦਾ ਨਾਮ ਦੂਜੇ ਦਾ ਦਲਵੀਰ ਕੁਮਾਰ ਹੈ ਤੇ ਜਨਾਂ ਦੇ ਸੰਸ ਸਿੰਘ ਹੈ ਕਿਨੇ ਜਿਹੜੇ ਸ਼ਹਿਰ ਸੰਨੀ ਥਾਣਾ ਸਦਨਪੁਰ ਦੇ ਰਹਿਣ ਵਾਲੇ ਕਾਰਨ ਕੀ ਹੈ ਕਾਰਨ ਇਹਨਾਂ ਦਾ ਐਕਚੁਅਲੀ ਜਿਹੜਾ ਮੇਨ ਦੋਸ਼ੀ ਓਮਰਾਜ ਹੈਗਾ ਉਹਦੇ ਕਿਸੇ ਲੇਡੀ ਨਾਲ ਰਿਲੇਸ਼ਨ ਸੀਗੇ ਤੇ ਬਲਜੀਤ ਉਹਦਾ ਦੋਸਤ ਸੀਗਾ ਓਮਰਾਜ ਦਾ ਮਰਨ ਵਾਲਾ ਮੁੰਡਾ ਉਹਨੂੰ ਇਹ ਸੱਕ ਸੀਗੇ ਜਿਹੜੀ ਲੇਡੀ ਹੈ ਉਹ ਮੇਰੇ ਨਾਲ ਦੋ ਤਿੰਨ ਮਹੀਨੇ ਤੋਂ ਗੱਲ ਨਹੀਂ ਕਰ ਰਹੀ ਤੇ ਹੋ ਸਕਦਾ ਵੀ ਇਹ ਬਲਜੀਤ ਉਹਦੇ ਨਾਲ ਰਿਲੇਸ਼ਨ ਤੇ ਆ ਗਿਆ ਇਸੇ ਰੰਜਿਸ਼ ਦੇ ਵਜ੍ਹਾ ਕਰਕੇ ਉਹਨੂੰ ਜਿਹੜਾ ਨੇ ਕਤਲ ਕੀਤਾ ਕੀ ਤਾ ਬੁੜਾ ਰਿਆ ਕੋਈ ਨਾ ਗਲੰਦਾ ਨਹੀਂ ਤਾਲੇ ਟਕਰੇ ਮੇਰਾ ਬੱਚਾ ਮਾਰ ਰਿਹਾ ਹਮੇ ਕੀ ਬਣਾ ਤਾ ਨਹੀਂ ਮਾਂ ਮੇਰੀ ਗੱਲ ਹਮੇ ਆਪਣੇ ਘਰ ਚਲਦੀ ਚਾਹਲੀ ਦੇਖੀ ਆ ਉਹ ਦੰਗਾ ਕਰ ਲਿਆ ਇਹ ਤਾਂ ਬਰਾਮੀ ਹਮੇ ਕਿ ਮਿੜਿਆ ਨਹੀਂ ਹਮੇ ਬੁੜਾ ਰਿਆ ਆਏ ਡਾਇਰੈਕਟਰ ਜੀ ਤੋਂ ਨਾ ਨਹੀਂ ਜਾਣੇ ਦੂਰ ਮੇਰਾ ਬੱਚਾ ਮੰਗਿਆ ਚੁੱਪ ਕਰ ਵੀ ਕਰਦੇ ਨਹੀਂ ਮੇਰਾ ਮੈ ਕੀ ਮਿਲਦਾ ਕੰਪਨੀ ਕੀ ਮੈਂ